ਹਾਂ ਸਰ, ਮੰਡੀ ਲਾਧੂਕਾ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇੰਨੀ ਬਾਰਿਸ਼ ਵਿੱਚ ਕਵਰੇਜ ਕਰ ਰਹੇ ਹੋ, ਲੋਕਾਂ ਨੂੰ ਵਿਖਾ ਰਹੇ ਹੋ ਜੋ ਲੋਕਾਂ ਦੇ ਹਾਲਾਤ ਨੇ ਇੱਥੇ।
ਜੀ।
ਤੁਹਾਨੂੰ ਪਤਾ ਹੀ ਹੈ, ਪਿੱਛੇ ਕਾਫੀ ਦਿਨਾਂ ਤੋਂ ਲੋਕ ਬਾਹਰ ਦੀ ਮਤਲਬ ਕਿ ਮਾਰ ਝੇਲ ਰਹੇ ਨੇ। ਕਾਫੀ ਨੁਕਸਾਨ ਹੋ ਚੁੱਕਿਆ ਲੋਕਾਂ ਦਾ, ਲੋਕੀ ਆਪਦੇ ਘਰਾਂ ਤੋਂ ਬੇਘਰ ਹੋ ਚੁੱਕੇ ਨੇ ਤੇ ਕਾਫੀ ਲੋਕ ਅੱਜ ਜੋ ਕਿ ਮੰਡੀ ਲਾਧੂਕਾ ਆ ਕੇ ਬੈਠੇ ਹੋਏ ਨੇ। ਅੱਜ ਉਹਨਾਂ ਨੂੰ ਇੱਥੇ ਤਰਪਾਲ ਦੀ ਲੋੜ ਸੀ ਤੇ ਪਿੱਛੇ ਸਾਡੇ ਟੀਮ ਵੱਲੋਂ, ਸਾਡੇ ਵੱਲੋਂ ਰੋਜ਼ਾਨਾ ਹੀ ਇਹਨਾਂ ਨੂੰ ਅ, ਰੋ- ਲੰਗਰ ਵੀ ਦਿੱਤਾ ਜਾ ਰਿਹਾ ਹੈ। ਤੇ ਅੱਜ ਇੱਥੇ ਡਿਮਾਂਡ ਹੋਈ ਸੀ ਤਰਪਾਲਾਂ ਦੀ, ਕਿਉਂਕਿ ਚਾਰਾ ਕੱਜਣਾ ਹੁੰਦਾ ਹੈ, ਕਿਸੇ ਨੇ ਤਨ ਵੀ ਕੱਜ- ਕੱਜਣਾ ਹੁੰਦਾ ਹੈ, ਬਥੇਰੇ ਪੱਠੇ ਵੀ ਕੱਜਣੇ ਹੁੰਦੇ ਨੇ। ਅੱਜ ਉਹਨਾਂ ਕੋਲ ਲੈ ਕੇ ਆਏ ਹਾਂ ਅਸੀਂ ਉਹ ਤਰਪਾਲਾਂ। ਹੋਰ ਤਾਂ ਬਾਕੀ ਪ੍ਰਮਾਤਮਾ ਅੱਗੇ ਦੁਆ ਹੈ, ਪ੍ਰਮਾਤਮਾ ਇਹਨਾਂ ਦਾ ਜਲਦੀ ਜਲਦੀ ਇਹ ਬੇੜਾ ਪਾਰ ਲਾਵੇ, ਇਹਨਾਂ ਜੋ ਮੁਸੀਬਤ ਆਈ ਹੈ ਉਹ ਜਲਦੀ ਜਲਦੀ ਜਗਤ ਨੂੰ ਦੂਰ ਕਰ ਦੇਵੇ।
ਐ ਤੁਸੀਂ ਮੰਡੀ ਪਹੁੰਚੇ ਹੋ, ਇਹ ਜਿਸ ਤਰ੍ਹਾਂ ਦਾ ਰਹਿਣ ਵਸੇਰੇ ਦੀ ਗੱਲ ਕਰ ਰਹੀ ਹੈ ਜੇ ਘਰ ਛੱਡਣਾ ਕਹਿੰਦੇ ਚਿੜੀ ਨੂੰ ਵੀ ਆਪਣਾ ਆਲਣਾ ਔਖਾ ਸੀ।
ਬਹੁਤ ਔਖਾ ਹੀ, ਬਹੁਤ ਔਖਾ ਹੈ। ਚਿੜੀ ਨੂੰ ਇੱਕ ਆਲਣਾ ਛੱਡਣਾ ਔਖਾ ਹੈ, ਇਹ ਤਾਂ ਫਿਰ ਵਿਚਾਰਾ ਕਰ ਰਹੇ। ਇਹਨਾਂ ਵਾਸਤੇ ਜੋ ਕਹਿੰਦਾ, ਜੋ ਤਨ ਲਾਗੇ ਸੋ ਤਨ ਜਾਣੇ, ਉਹ ਜਿਹਦੇ ਤਨ ਤੇ ਲੱਗਦੀ ਨਾ, ਉਹ ਨਹੀਂ ਪਤਾ ਹੈ। ਬਹੁਤ ਔਖਾ ਹੁੰਦਾ ਜੀ। ਇਹ ਪ੍ਰਮਾਤਮਾ ਅੱਗੋਂ ਇਹੀ ਕਹਿੰਦੇ, ਪ੍ਰਮਾਤਮਾ ਇਹਨਾਂ ਜੋ ਵੀ ਵਿਪਤਾ ਆਈ ਹੈ ਉਹਨੂੰ ਜਲਦ ਜਲਦ ਦੂਰ ਕਰ ਦੇ।